ਤਾਨੂੰ ਸ਼ਰਮ ਨਹੀਂ ਆ ਰਹੀ ਕਿ ਜਿਸ ਵਿਅਕਤੀ ਨੇ ਤੁਹਾਨੂੰ ਪੱਗ ਬੰਨਣੀ ਸਿਖਾਈ ਪੱਗਾਂ ਬੰਨ੍ਹਣੀਆਂ ਸਿਖਾਈਆਂ ਰਾਜਨੀਤੀ ਦਾ ਗੁਰ ਸਿਖਾਇਆ ਸਮਾਜ ਦੇ ਵਿੱਚ ਇੱਜ਼ਤ ਬਣਾਈ ਤੁਹਾਨੂੰ ਸਨਸਦ ਬਣਾਇਆ ਤੁਸੀਂ ਉਸ ਵਿਅਕਤੀ ਦੇ ਖਿਲਾਫ ਇਹ ਜੀ ਬਿਆਨਬਾਜ਼ੀ ਕਰ ਰਹੇ ਹੋ ਬੜੀ ਸ਼ਰਮ ਦੀ ਗੱਲ ਹੈ ਇਸ ਗੱਲ ਤੇ ਸਾਰਾ ਪੰਜਾਬ ਨਾਰਾਜ਼ ਹੈ ਔਰ ਇਸ ਗੱਲ ਤੇ ਸਾਰੇ ਪੰਜਾਬੀਆਂ ਦੀ ਜਿਹੜੀ ਆਬਰੂ ਹੈ ਉਹਨੂੰ ਤੁਸੀਂ ਥੱਲੇ ਕੀਤਾ ਹੈ ਅੱਜ ਤੁਹਾਡੇ ਤੋਂ ਇੱਕ ਤਾਂ ਅਸੀਂ ਅਸਤੀਫਾ ਮੰਗਣ ਜਾ ਰਹੇ ਹਾਂ ਔਰ ਬਾਕੀ ਬੀਜੇਪੀ ਜਿਹੜੀ ਗੁੰੰਗੀ ਬਣੀ ਬੈਠੀ ਹੈ ਪੰਜਾਬ ਦੀ ਕਿਉਂਕਿ ਉਹ ਵੀ ਕਾਂਗਰਸ ਪਾਰਟੀ ਦੇ ਵਿੱਚੋਂ ਹੀ ਬੀਜੇਪੀ ਵਿੱਚ ਗਏ ਨੇ ਆਰੇ ਰਵਨੀਤ ਬਿੱਟੂ ਜੀ ਤੁਸੀਂ ਨਹੀਂ ਬੋਲ ਰਹੇ ਰਵਨੀਤ ਬਿੱਟੂ ਜੀ ਇਹ ਤੁਹਾਡੇ ਵਿੱਚ ਨਰਿੰਦਰ ਮੋਦੀ ਦਾ ਡਰ ਬੋਲ ਰਿਹਾ ਹੈ ਇਹ ਰਾਹੁਲ ਗਾਂਧੀ ਦਾ ਡਰ ਬੋਲ ਰਿਹਾ ਹੈ ਤੇ ਰਾਹੁਲ ਗਾਂਧੀ ਦਾ ਡਰ ਬੋਲ ਰਿਹਾ ਹੈ

ਜੇ ਜਿਸ ਵਿਅਕਤੀ ਨੇ ਤੁਹਾਨੂੰ ਪੱਗ ਬੰਨਣੀ ਸਿਖਾਈ ਪੱਗਾਂ ਬੰਨ੍ਹਨੀ ਸਿਖਾਈਆਂ ਰਾਜਨੀਤੀ ਦਾ ਗੁਰ ਸਿਖਾਇਆ ਸਮਾਜ ਦੇ ਵਿੱਚ ਇੱਜ਼ਤ ਬਣਾਈ ਤੁਹਾਨੂੰ ਸੰਸਦ ਬਣਾਇਆ ਤੁਸੀਂ ਉਸ ਵਿਅਕਤੀ ਦੇ ਖਿਲਾਫ ਇਹ ਜੀ ਬਿਆਨਬਾਜ਼ੀ ਕਰ ਰਹੇ ਹੋ ਬੜੀ ਸ਼ਰਮ ਦੀ ਗੱਲ ਹੈ ਇਸ ਗੱਲ ਤੇ ਸਾਰਾ ਪੰਜਾਬ ਨਾਰਾਜ਼ ਹੈ ਔਰ ਇਸ ਗੱਲ ਤੇ ਸਾਰੇ ਪੰਜਾਬੀਆਂ ਦੀ ਜਿਹੜੀ ਆਬਰੂ ਹੈ ਉਹਨੂੰ ਤੁਸੀਂ ਥੱਲੇ ਕੀਤਾ ਅੱਜ ਤੁਹਾਡੇ ਤੋਂ ਇੱਕ ਤਾਂ ਅਸੀਂ ਅਸਤੀਫਾ ਮੰਗਣ ਜਾ ਰਹੇ ਹਾਂ ਔਰ ਬਾਕੀ ਬੀਜੇਪੀ ਜਿਹੜੀ ਗੂੰਗੀ ਬਣੀ ਬੈਠੀ ਹੈ ਪੰਜਾਬ ਦੀ ਕਿਉਂਕਿ ਉਹ ਵੀ ਕਾਂਗਰਸ ਪਾਰਟੀ ਦੇ ਵਿੱਚੋਂ ਹੀ ਬੀਜੇਪੀ ਵਿੱਚ ਗਏ ਨੇ ਔਰੇ ਰਵਨੀਤ ਬਿੱਟੂ ਜੀ ਤੁਸੀਂ ਨਹੀਂ ਬੋਲ ਰਹੇ ਰਵਨੀਤ ਬਿੱਟੂ ਜੀ ਇਹ ਤੁਹਾਡੇ ਵਿੱਚ ਨਰਿੰਦਰ ਮੋਦੀ ਦਾ ਡਰ ਬੋਲ ਰਿਹਾ ਹੈ ਇਹ ਰਾਹੁਲ ਗਾਂਧੀ ਦਾ ਡਰ ਬੋਲ ਰਿਹਾ ਹੈ ਤੇ ਰਾਹੁਲ ਗਾਂਧੀ ਦਾ ਡਰ ਬੋਲ ਰਿਹਾ ਹੈ